ਕੀ ਨਾ ਬੋਤਾ ਮੇਰਾ ਨਾਂ ਜੀ ਸੰਦੀਪ ਕੌਰ ਇਹਦਾ ਪਿੰਡ ਆ ਤੁਹਾਡਾ ਅਬਦੁੱਲਾ ਪਰਚਾਣੀ ਦੀ ਕੀ ਲੋੜ ਪੈਗੀ ਅੱਜ ਅਸਸ਼ੀ ਦੀ ਦਫ਼ਤਰ ਇਕੱਠੇ ਹੋ ਕੇ ਆਉਣਗੇ ਜੀ ਸਰਪੰਚ ਮੇਰੇ ਨਾਲ ਬਲੈਕਮੇਲ ਕਰਦਾ ਸੀਗਾ ਕਿਹੜਾ ਸਰਪੰਚ ਹੈਗਾ ਮੌਜੂਦਾ ਸਰਪੰਚ ਦਾ ਨਾਂ ਕੀ ਆ ਉਹਦਾ ਬਹਾਦਰ ਸਿੰਘ ਜੀ ਚਹਾੜੇ ਪਿੰਡ ਦਾ ਹੀ ਆ ਹਾਂ ਜੀ ਮੌਜੂਦਾ ਜੀ ਚਹਾੜੇ ਪਿੰਡ ਦਾ ਹੀ ਹੈ ਬਲੈਕਮੇਲ ਕੀ ਕਰ ਰਿਹਾ ਬਲੈਕਮੇਲ ਉਹ ਮੇਰਾ ਭਾਈ ਮਤਲਬ ਬਿਮਾਰ ਹੈ ਜੀ ਇਹਨੂੰ ਮਤਲਬ ਅਲਰਜੀ ਹੋਇਆ ਹੈ ਪੇਟ ਦੇ ਦਾ ਲਾਫ ਕਰ ਰਿਹਾ ਸੀ ਵੀ ਜੇ ਤੂੰ ਮਤਲਬ ਮੇਰੇ ਨਾਲ ਗੱਲ ਕਰੇਂਗੀ ਮੈਂ ਤਾਂ ਤੇਰੀ ਪਰਜਾਈ ਨੂੰ ਲੈ ਕੇ ਆਉਂ ਇਹ ਬਿਮਾਰ ਸੀ ਜਿਆਦਾ ਇਹਦੇ ਮੂੰਹ ਚੋਂ ਖੂਨ ਆਉਣ ਲੱਗ ਗਿਆ ਸੀ ਇਹ ਜਿਆਦਾ ਬਿਮਾਰ ਹੋ ਗਿਆ ਜਵਾਬ ਦਿੱਤਾ ਹੋਇਆ ਜੀ ਡਾਕਟਰਾਂ ਦਾ ਇਸ ਕਰਕੇ ਉਹ ਜਿਆਦਾ ਫਾਇਦਾ ਉਟਾ ਰਿਆ ਸੀ ਮੈਨੂੰ ਕਹਿੰਦਾ ਮੇਰੇ ਨਾਲ ਪਿਆਰ ਨਾਲ ਗੱਲ ਕਰਿਆ ਕਰ ਕਹਿੰਦਾ ਪਿਸਤੌਲ ਵੀ ਦਿਖਾਉਂਦਾ ਰਿਹਾ ਮੈਨੂੰ ਬਹੁਤ ਵਾਰੀ ਦਿਖਾਇਆ ਇੱਕ ਵਾਰ ਬਾਹ ਵੀ ਫੜ ਲਈ ਸੀ ਉਹਨੇ ਮੇਰੀ ਜੀ ਮੈਨੇ ਭਗਾ ਕੇ ਮਾਰਿਆ ਮੈਨੇ ਦੱਸਿਆ ਨਹੀਂ ਕਿਸੇ ਨੂੰ ਡਰਦੀ ਨਹੀਂ ਮੈਨੂੰ ਡਰਾਉਂਦਾ ਸੀਗਾ ਮੈਂ ਮੈਨੂੰ ਕਹਿੰਦਾ ਨਹੀਂ ਮੈਂ ਮਾਰ ਦੂੰ ਇਹਨਾਂ ਨੂੰ ਵੀ ਮੇਰਾ ਇੱਕ ਭਾਈ ਤਾਂ ਮੈਂ ਕਿਹਾ ਮੰਜੇ ਤੇ ਇਹ ਦੂਜੇ ਨੂੰ ਵੀ ਕੁਝ ਕਰ ਤਾਂ ਮੈਂ ਕੀ ਕਰਾਂ ਉਹ ਜਿਹੜੇ ਤੁਸੀਂ ਕਿਹਾ ਬਾਹ ਫੜੀ ਆ ਉਹ ਘਰ ਆ ਕੇ ਫੜੀ ਹਾਂਜੀ ਇਹ ਤੁਸੀਂ ਕਿਸੇ ਨਾਲ ਗੱਲ ਸਾਂਝੀ ਕੀਤੀ ਹੈ ਮੈਂ ਇਹ ਨਹੀਂ ਗਏ ਇਹਨਾਂ ਨੂੰ ਦੱਸਿਆਗਾ ਤੇ ਇਹ ਮੇਰੇ ਆਂਟੀ ਨੇ ਸਾਡੇ ਘਮੰਡੀ ਨੇ ਇੱਕ ਮੇਰੀ ਭੈਣ ਆ ਜੀ ਉਹਨਾਂ ਨੂੰ ਪਤਾਗਾ ਮੇਰੇ ਮਾਮੇ ਦੀ ਕੁੜੀ ਨੂੰ ਇਹਨਾਂ ਨੂੰ ਪਤਾਗਾ ਸਾਰੀ ਗੱਲ ਦਾ ਇਹਨਾਂ ਨੂੰ ਫਿਰ ਮੈਂ ਦੱਸਿਆ ਇਹ ਵੀ ਇੱਕ ਦਿਨ ਮੈਂ ਰੋ ਰਹੀ ਸੀ ਇਹ ਮੈਨੂੰ ਕਹਿੰਦੀ ਕੀ ਹੋ ਗਿਆ ਮੈਂ ਕਿਹਾ ਵੀ ਆ ਗੱਲ ਹੋ ਗਈ ਇਹ ਵੀ ਕਹਿੰਦੀ ਕੋਈ ਨਾ ਤੂੰ ਪਿਆਰ ਨਾਲ ਗੱਲ ਕਰੀ ਕਹਿੰਦੀ ਕੇਰਾ ਉਹਨੂੰ ਘਰੇ ਸੱਦ ਕਹਿੰਦੀ ਉਸ ਤੋਂ ਬਾਅਦ ਕਹਿੰਦੀ ਆਪਾਂ ਉਹਨੂੰ ਘੁੱਟਾਂਗੇ ਠੀਕ ਆ ਇਹਨਾਂ ਨੇ ਮੈਨੂੰ ਕਹਿ ਕੇ ਕਿਹਾ ਤਾਂ ਕਹਿੰਦੇ ਵੀ ਤੂੰ ਉਹਨੂੰ ਸੱਦ ਲਾ ਮੈਂ ਕਹਤਾ ਮੈਂ ਕਿਹਾ ਚਾਚਾ ਜੀ ਆ ਜਾਓ ਘਰੇ ਕੋਈ ਨਹੀਂ ਹੈਗਾ ਤੇ ਫਿਰ ਸਭੇ ਤੋਂ ਚੱਲ ਰਿਹਾ ਜਿਹੜਾ ਤੁਹਾਨੂੰ ਬਲੈਕਮੇਲ ਕਰ ਰਿਹਾ ਹੋ ਗਏ ਜੀ 4-5 ਮਹੀਨੇ ਹੋ ਗਏ ਵਿੱਚ ਦੀ ਹਟ ਗਿਆ ਸੀ ਮੈਂ ਘਰੇ ਬੁਲਾ ਕੇ ਵੀ ਉਹਨੂੰ ਕਿਹਾ ਮੰਦਰ ਦੇ ਵਿੱਚ ਸਾਡੇ ਮੰਦਰ ਬਣਿਆ ਜੀ ਮੈਂ ਬੁਲਾ ਕੇ ਉਹਨੂੰ ਇਹ ਗੱਲ ਕਹੀ ਮੈਂ ਕਿ ਜਿਹੜੀਆਂ ਹਰਕਤਾਂ ਤੂੰ ਕਰ ਰਿਹਾ ਵੀ ਹਟ ਜਾ ਵਧੀਆ ਗੱਲਾਂ ਨਹੀਂ ਤੇਰੇ ਵਾਸਤੇ ਵੀ ਤੂੰ ਮੌਜੂਦਾ ਸਰਪੰਚ ਆ ਵੀ ਮੈਂ ਤੇਰੇ ਸ਼ਰਮੇਸ ਕਰਕੇ ਕਰਦੀ ਆ ਵੀ ਤੂੰ ਮੌਜੂਦਾ ਸਰਪੰਚ ਆ ਪਰ ਉਹਨੇ ਕੋਈ ਪੇਸ ਨਹੀਂ ਜਾਣ ਦਿੱਤੀ ਮੇਰੀ ਮੈਨੂੰ ਡਰਾਉਂਦਾ ਹੀ ਰਿਹਾ ਹੋਰ ਕਿੰਨੀ ਹੈਗੀ ਆ ਮੇਰੀ ਉਮਰ ਜੀ 28-29 ਦੀ ਹੈਗੀ ਹੈ ਜੀ। ਜਿਹੜੀ ਸਰਪੰਚ ਜੀ ਮਰ ਗਏ ਉਹ ਤਾਂ ਨਹੀਂ ਪਤਾ ਨਹੀਂ ਕਰੂਗਾ। ਪਾਚਰੇ ਪਰਿਵਾਰ ਵੀ ਹੋ ਗਏ ਬੱਚੇ ਹੋਣਗੇ ਉਹਦੇ। ਹਾਂ ਜੀ ਮੈਨੂੰ ਨਹੀਂ ਇੰਨਾ ਪਤਾ ਜੀ ਉਹਦੇ ਬਾਰੇ। ਜੀ ਪ੍ਰਸ਼ਾਸਨ ਕੀ ਮੰਗ ਕਰਦਾ ਸੀ? ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਨਸਾਫ ਚਾਹੁੰਨੀ ਹਾਂ ਮੈਂ। ਜਿਹੜੀ ਇਹਦੇ ਨਾਲ ਹਰਕਤ ਹੋਈ ਸਾਰੋ ਕਿਸੇ ਹੋਰ ਕਿਸੇ ਦੀ ਧੀ ਨਾਲ ਹੋਰ ਨਹੀਂ ਕਰੂਗਾ ਇਸ ਕਰਕੇ ਮੈਂ ਇਹ ਕਦਮ ਚੱਕਿਆ ਜੀ। ਸਰਪੰਚ ਸਾਹਿਬ ਕੀ ਨਾਮ ਹੈ ਤੁਹਾਡੇ ਜੀ? ਬਹਾਦਰ ਸਿੰਘ ਜੀ। ਬਾਦਰੀ ਤੁਹਾਡੇ ਪਿੰਡ ਦੀ ਇੱਕ ਲੜਕੀ ਨੇ ਇਲਜ਼ਾਮ ਲਾਇਆ ਨੇ ਤੁਹਾਡੇ ਤੇ ਕਿ ਤੁਸੀਂ ਉਸ ਨੂੰ ਫੋਨ ਦੇ ਉੱਤੇ ਅਸ਼ਲੀਲਤਾ ਭਰੇ ਮੈਸੇਜ ਭੇਜਦੇ ਹੋ ਜੀ ਕੀ ਕਹਿਣਾ ਚਾਹੋਗੇ ਬਿਲਕੁਲ ਜੇ ਮੈਂ ਅਗਰ ਅਸ਼ਲੀਲ ਮੈਸੇਜ ਭੇਜਿਆ ਤਾਂ ਉਹਦੀ ਪੜਤਾਲ ਪ੍ਰਸ਼ਾਸਨ ਕਰੂਗਾ ਅਗਰ ਮੈਂ ਗਲਤ ਪਾਇਆ ਜਾਉਂ ਨੂੰ ਪ੍ਰਸ਼ਾਸਨ ਸਜ਼ਾ ਦੇਵੇ ਮੈਂ ਕੋਈ ਨਹੀਂ ਬਿਲਕੁਲ ਇਹੋ ਜਿਹਾ ਕੋਈ ਗੱਲ ਨਹੀਂ ਕੀਤੀ ਮੈਂ ਪ੍ਰਸ਼ਾਸਨ ਤੇ ਮੈਨੂੰ ਪੂਰਾ ਭਰੋਸਾ ਇਸ ਟਾਈਮ ਜੋ ਵੀ ਪ੍ਰਸ਼ਾਸਨ ਮੈਨੂੰ ਸਜ਼ਾ ਦੇਊਗਾ ਮੈਨੂੰ ਮਨਜ਼ੂਰ ਹੈ ਲੋ ਤੁਸੀਂ ਕਹਿ ਰਹੇ ਤੁਸੀਂ ਬੇਕਸੂਰ ਹੋ ਜੀ ਬਿਲਕੁਲ ਜੀ ਮੈਂ ਬੇਕਸੂਰ ਆ ਮੈਨੂੰ ਫਸਾਇਆ ਜਾ ਰਿਹਾ ਵਿਰੋਧੀ ਧਿਰ ਨੇ ਵਸਾ ਰਹੇ ਆ ਮੈਨੂੰ ਉਹਨਾਂ ਨੇ ਕਿਤੇ ਪਹਿਲਾਂ ਮੰਡਲ ਦੀ ਸ਼ਿਕਾਇਤ ਕੀਤੀ ਹੋਈ ਆ ਹਾਂ ਜੀ ਹਾਂ ਜੀ ਮੈਲਾ ਮੇਲ ਦੇ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਉੱਥੇ ਉਹ ਲੜਕੀ ਬਿਆਨ ਦੇ ਕੇ ਆਈ ਆ ਕਿ ਮੈਨੂੰ ਤਾਂ ਇਹਨੇ ਟੱਚ ਵੀ ਨਹੀਂ ਕੀਤਾ ਉਹ ਵੀ ਮਹਿਲਾ ਮੰਡਲ ਦੇ ਵਿੱਚ ਬਿਆਨ ਦੇ ਕੇ ਆਈ ਆ ਮੈਨੂੰ ਵੀ ਉਹਨੇ ਇੱਕ ਵਾਰੀ ਵੀ ਮੈਨੂੰ ਇਹਨਾਂ ਟੱਚ ਨਹੀਂ ਕੀਤਾ ਤੁਸੀਂ ਹੋਰ ਕੁਝ ਕਹਿਣਾ ਚਾਹੋਗੇ ਨਾ ਜੀ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਬਾਕੀ ਪ੍ਰਸ਼ਾਸਨ ਦੇ ਉੱਤੇ ਮੈਨੂੰ ਬਹੁਤ ਭਰੋਸਾ ਜੋ ਵੀ ਉਹ ਇਨਕੁਆਰੀ ਕਰਕੇ ਜੋ ਵੀ ਮੈਨੂੰ ਸਜ਼ਾ ਦੇਣਗੇ ਮੈਨੂੰ ਠੀਕ ਹੈ ਅਕਸਰ ਪਿੰਡਾਂ ਦੇ ਵਿੱਚ ਪਾਰਟੀ ਵੱਜ ਜਾਂਦੀਆਂ ਨੇ ਉਹਨਾਂ ਦੇ ਬਾਕੀ ਮੁੱਦੇ ਖੜੇ ਕੀਤੇ ਜਾਂਦੇ ਨੇ ਕਿਤੇ ਇਹ ਨਾ ਕਿਤੇ ਜਿਹੜਾ ਹੈਗਾ ਇਹ ਮੁੱਦਾ ਉਹਨੂੰ ਉਹ ਪਾਰਟੀ ਬਾਜ਼ੂ ਲੈ ਕੇ ਕਹਿੰਦੇ ਨੇ ਕਿ ਇਲੈਕਸ਼ਨ ਤਾਜ਼ੇ ਹੋ ਕਰਟੇ। ਹਾਂ ਜੀ ਇਲੈਕਸ਼ਨ ਤਾਜ਼ੇ ਹੋਣ ਕਰਕੇ ਅਸੀਂ ਸੇਮ ਮੈਂਬਰ ਜਿੱਤੇ ਆ ਉਹਨਾਂ ਦਾ ਇੱਕ ਮੈਂਬਰ ਜਿੱਤਿਆ ਜੀ। ਇਸੇ ਕਰਕੇ ਉਹ ਮੇਰੇ ਨਾਲ ਖਾਰ-ਖਾਰ ਰਿਹਾ ਹੈ ਕਹਿੰਦੇ ਵੀ ਇਹ 10 ਸਾਲਾਂ ਚ ਆ ਕੇ ਸਾਡੇ ਸਾਡੀ ਜਿੰਨੀ ਪਾਰਟੀ ਪੁਰਾਣੀ ਸੀ ਸਾ ਤੋਂ ਉੱਪਰ ਚਲਾ ਗਿਆ ਇਹ। ਉਹ ਬਰਦਾਸ਼ਤ ਨਹੀਂ ਕਰ ਰਹੇ ਉਹ ਬੰਦੇ ਜੀ ਜਿਹੜੀ ਮੇਰੇ ਵਿਰੋਧੀ ਪਾਰਟੀ ਆ ਉਹ ਸਿਰਫ ਮੈਨੂੰ ਨਿਚਾ ਦਿਖਾਉਣ ਵਾਸਤੇ ਵੀ ਇਹਨੂੰ ਕੰਮ ਨਹੀਂ ਕਰ ਦੇਣਾ ਪਿੰਡ ਦੇ ਵਿੱਚ ਬਿਲਕੁਲ ਕੋਈ ਕੰਮ ਨਹੀਂ ਕਰਨ ਦਿੱਤਾ ਅੱਜ ਤੱਕ ਮੈਨੂੰ ਕਿਸੇ ਹਰ ਕੰਮ ਤੋਂ ਰੋਕਦੇ ਰਹਿਆ ਜੀ ਮੈਨੂੰ ਕੋਈ ਕੰਮ ਨਹੀਂ ਕਰਨ ਦੇ ਰਹੇ ਕੁੱਲ ਮਿਲਾ ਕੇ ਕਹਿ ਲਈ ਆਪਾਂ ਫਸਾਉਣ ਜਾਂ ਕੋਸ਼ਿਸ਼ ਹੈ ਜੀ ਹਾਂ ਜੀ ਪੂਰੀਆ ਮੈਨੂੰ ਉਹ ਕਹਿੰਦਾ ਵੀ ਤੈਨੂੰ ਅਸੀਂ ਫਸਾ ਕੇ ਰੱਖਾਂਗੇ ਤੈਨੂੰ ਸਰਪੰਚੀ ਤੋਂ ਲਾ ਕੇ ਰੱਖਾਂਗੇ ਆ ਗੱਲਾਂ ਕਹਿ ਰਿਹਾ ਪਿੰਡ ਦੇ ਵਿੱਚ ਐਸਐਸਪੀ ਬ੍ਰੀਕ ਕੌਂਟਰਨ ਮਿਲ ਕੇ ਆਏ ਆ ਔਰ ਜਿਹਦੇ ਵਿੱਚ ਪਿੰਡ ਦੀ ਧੀ ਜਿਹੜੀ ਕਿ ਮੇਰੇ ਨਾਲ ਖੜੀ ਆ ਇਹਦੇ ਨਾਲ ਪਿੰਡ ਦੇ ਸਰਪੰਚ ਵੱਲੋਂ ਮਾੜੀ ਨੀਅਤ ਨਾਲ ਸੋਚੀ ਸਮਝੀ ਸਾਜ਼ਿਸ਼ ਦੀਨ ਇਹਨਾਂ ਨੂੰ ਇਹ ਗੱਲ ਕਹੀ ਹੈ ਜਿਹੜੀਆਂ ਫੋਟੋਆਂ ਤੋਂ ਝਾਰ ਹੋ ਰਿਹਾ ਜੋ ਲੜਕੀ ਨੇ ਦੱਸਿਆ ਕਿ ਇਹ ਕਹਿੰਦਾ ਸੀਗੇ ਮੇਰੇ ਨਾਲ ਤੂੰ ਆਪਣੇ ਸਰੀਰਕ ਸੰਬੰਧ ਬਣਾ ਇਹ ਲੜਕੀ ਨੇ ਪਉਨੂ ਰੂਪ ਦੇ ਵਿੱਚੋਂ ਨੂੰ ਨਕਾਰਿਆ ਤੇ ਉਹਨੂੰ ਕਿਹਾ ਕਿ ਮੈਂ ਤਾਂ ਮਾਤਾ ਰਾਣੀ ਦੀ ਭਗਤ ਨਹੀਂ ਐ ਮੈਂ ਵਿਆਹ ਵੀ ਨਹੀਂ ਕਰਾਇਆ ਨਾ ਮੈਂ ਵਿਆਹ ਕਰਾਣਾ ਵੀ ਤੂੰ ਮੇਰੇ ਨਾਲ ਐਸੀ ਹਰਕਤਾਂ ਨਾ ਕਰ ਜਿਹੜੀ ਕਿ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਲਵਾੜ ਹੁੰਦਾ ਹੋਵੇ ਪਰ ਉਹ ਸਰਪੰਚ ਬਹੁਤ ਵਾਰੀ ਰੋਕਣ ਤੇ ਰੁਕਿਆ ਨਹੀਂ ਐਸੀ ਉਹਨੇ ਵਾਸਤਾ ਬੋਲੀ ਐ ਜਿਹੜੀ ਕਿ ਉਹ ਪੈਂਡਰੈਪ ਦੇ ਵਿੱਚ ਐ ਅਸੀਂ ਜੇ ਕੋਈ ਉਹ ਬੰਦਾ ਪਾਸਾ ਸੁਣ ਲਵੇ ਤਾਂ ਸ਼ਰਮ ਨਾਲ ਸਿਰ ਝੁਕ ਜਾਂਦਾ ਜਿਹੜਾ ਤੁਹਾਡਾ ਮਹਿਲਾ ਵਿਜੀਲੈਂਸ ਕਮਿਸ਼ਨ ਉਹ ਵੀ ਸਰਪੰਚ ਦੇ ਨਾਲ ਮਿਲੀ ਭੁਗਤ ਕਰਕੇ ਗਲਤ ਰਿਪੋਰਟਾਂ ਭੇਜ ਰਿਆ ਮੈਂ ਜਲਦੀ ਹੀ ਦਿੱਲੀ ਇਹ ਸਾਰਾ ਚਿੱਠਾ ਲੈ ਕੇ ਐਸਸੀ ਕਮਿਸ਼ਨ ਦੇ ਕੋਲ ਜਾਵਾਂਗਾ ਉੱਥੇ ਡੀਜੀਪੀ ਸਾਹਿਬ ਐਸਐਸਪੀ ਸਾਹਿਬ ਜੋ ਵੀ ਅਧਾਰੇ ਨੇ ਉਹਨਾਂ ਦੇ ਕੋਲੋਂ ਇਹਦੀ ਕਾਰਵਾਈ ਕਰਾ ਕੇ ਜਿਹੜੀ ਐਫਆਰ ਲੋਜਵੀ ਦਰਜ ਕਰਾਵਾਂਗੇ ਤੇ ਸਰਪੰਚ ਦੇ ਸਰਪੰਚ ਦੇ ਜਿਹੜੇ ਨਾਲ ਦੇ ਇਹ ਕੰਮ ਕਰਾ ਰਹੇ ਉਹਨਾਂ ਨੂੰ ਅਸੀਂ ਪਰਚਾ ਦਰਜ ਕਰਾ ਕੇ ਦਰਜ ਕਰਾਵਾਂਗੇ